ਸਭ ਤੋਂ ਪਹਿਲੇ ਨੰਬਰ ਤੇ ਜਮਾਤ ਅੱਠਵੀਂ ਦਾ ਪ੍ਰਸ਼ਨ ਨੰਬਰ ਇਕਤਾਲੀ, ਅਰਧ ਵਿਆਸ Cਦਾ ਚੱਕਰ ਖਿੱਚੋ ਜੋ ABਰੇਖਾ ਨੂੰ ਛੂਹੇ, ਦਿੱਤੇ ਚੱਕਰ D ਨੂੰ ਛੂਹੇ ਅਤੇ ਘੇਰੇ। A B line ਲਓ ਆਪਣੀ ਮਰਜ਼ੀ ਨਾਲ। ਸੀ ਅਰਧ ਵਿਆਸ, ਸੀ ਅਰਧ ਵਿਆਸ ਦਾ ਮਤਲਬ ਹੁੰਦਾ ਵੀ ਆਪਣੀ ਮਰਜ਼ੀ ਨਾਲ ਜਿੰਨੀ ਚਾਪ ਲਾਉਣੀ ਆ ਲਾ ਲਓ। ਇੱਕ ਚੱਕਰ ਦਿੱਤਾ ਹੋਇਆ D। ਹੁਣ D ਚੱਕਰ ਬਹੁਤਾ ਵੱਡਾ ਨਹੀਂ ਲੈਣਾ, ਬਿਲਕੁਲ ਆਪਾਂ ਇਹਦੇ ਨੇੜੇ ਲੈਣਾ, ਠੀਕ ਹੈ। ਇਹਦੇ ਚਾਪ ਨੇੜੇ ਲੈਣੀ ਆ। ਕਿਉਂਕਿ ਹੁਣ ਆਪਾਂ ਇਹ ਘੇਰ ਦਾ ਚੱਕਰ ਖਿੱਚਣਾ। ਇਹ ਬਿੰਦੂ ਆ ਗਿਆ ਡੀ। ਡੀ ਤੋਂ ਆਪਾਂ ਇੱਕ ਲਾਈਨ ਖਿੱਚੋ। ਆ ਬਿੰਦੂ ਜੀ, ਜੀ ਬਿੰਦੂ ਤੋਂ ਜਿੰਨਾ ਸਾਡਾ ਆਹ ਅਰਧ ਵਿਆਸ ਆ ਇੰਨੀ ਇਹ ਜੀ ਬਿੰਦੂ ਤੋਂ ਚਾਪ ਕੱਟ ਲਓ। ਠੀਕ ਹੈ, ਇਹ ਆ ਗਿਆ ਬਿੰਦੂ ਸਾਡੇ ਕੋਲੇ ਐਚ। ਹੁਣ ਆਪਾਂ ਕੀ ਕਰਨਾ, ਇਹ ਡੀ ਕੇਂਦਰ ਮੰਨ ਕੇ ਨਾ, ਡੀ ਕੇਂਦਰ ਮੰਨ ਕੇ ਐਚ ਜਿੰਨੀ ਪ੍ਰਕਾਰ ਖੋਲ੍ਹ ਕੇ ਚਾਪ ਲਾਓ। ਚਾਪ ਲਾ ਦਿੱਤੀ। ਇਹ ਇੱਥੇ ਇਹ ਬਿੰਦੂ ਆ ਗਿਆ ਸਾਡੇ ਕੋਲੇ ਓ ਬਿੰਦੂ। ਹੁਣ ਨਾ ਇੱਕ ਗੱਲ ਦਾ ਧਿਆਨ ਰੱਖਿਓ, ਕਿਹੜੀ ਗੱਲ ਦਾ, ਵੀ ਜਿੰਨੇ ਅਰਧ ਵਿਆਸ ਹੈਗਾ ਆਪਣਾ, ਆਪਾਂ ਚਾਪ ਲਾਈ ਆ ਨਾ, ਲਾਈ ਆ ਨਾ ਆਪਾਂ ਚਾਪ, ਇਹਨੂੰ ਪ੍ਰਕਾਰ ਤੇ ਨੋਟ ਕਰ ਲਿਆ, ਨਾਪ ਲਿਆ। ਹੁਣ ਇਸ ਬਿੰਦੂ ਤੇ ਜਿਹੜਾ ਉਹ ਬਿੰਦੂ ਆਇਆ ਇਹ ਤੇ ਪ੍ਰਕਾਰ ਰੱਖਣੀ ਆ, ਪਰ ਪਹਿਲਾਂ ਇਹ ਚੈੱਕ ਕਰ ਲਿਓ ਵੀ ਉਹ ਜਿਹੜਾ ਜਦੋਂ ਤੁਸੀਂ ਚਾਪ ਲੰਘਾਉਣੀ ਆ ਤਾਂ ਉਹ ਚੱਕਰ ਨੂੰ ਸਪਰਸ਼ ਵੀ ਕਰੇ ਤੇ ਘੇਰੇ ਵੀ ਬਾਹਰੋਂ, ਠੀਕ ਹੈ। ਐਸੇ ਇਸ ਹਿਸਾਬ ਦੇ ਨਾਲ ਨਾ ਤੁਸੀਂ ਚਾਪ ਲਾਉਣੀ ਆ, ਠੀਕ ਹੈ। ਇੱਧਰ ਇਸ ਲਾਈਨ ਨੂੰ ਵੀ ਛੂਹੇ ਤੇ ਇੱਧਰ ਚੱਕਰ ਨੂੰ ਵੀ ਛੂਹੇ, ਕੱਟੇ ਨਾ, ਠੀਕ ਹੈ ਨਾ। ਦੇਖੋ ਇੱਦਾਂ ਹੋ ਗਈ, ਇੱਧਰੋਂ ਛੂੰਹਦੀ, ਇੱਧਰ ਦੇਖ ਲੈਣੀ ਹੈ ਇਹ ਵੀ ਲਾਈਨ ਨੂੰ ਵੀ, ਇੱਥੇ ਵੀ ਛੂੰਹਦੀ ਜਾਵੇ, ਫਿਰ ਉਸ ਤੋਂ ਬਾਅਦ ਚੱਕਰ ਲਾ ਦਿਓ।
ਇਸ ਸਵਾਲ ਦੇ ਵਿੱਚ ਤੁਸੀਂ ਕਿਹੜੀ ਗੱਲ ਦਾ ਧਿਆਨ ਰੱਖਣਾ ਵਾ? ਜਿਹੜਾ ਚੱਕਰ ਆ ਇਹ ਛੋਟਾ ਲੈਣਾ, ਕਿਉਂਕਿ ਅਸੀਂ ਛੂੰਹਦਾ ਤੇ ਘੇਰਦਾ ਬਣਾਉਣਾ। ਅਰਧ ਵਿਆਸ ਜ਼ਿਆਦਾ ਲਵਾਂਗੇ, ਜਿਹੜਾ ਆਪਾਂ ਜਿਹੜਾ ਸੀ ਅਰਧ ਵਿਆਸ ਲਿਆ ਨਾ, ਉਹ ਆਪਾਂ ਜ਼ਿਆਦਾ ਲਵਾਂਗੇ, ਚੱਕਰ ਛੋਟਾ ਲਵਾਂਗੇ, ਠੀਕ ਆ, ਛੋਟਾ ਲਵਾਂਗੇ। ਫਿਰ ਜਿੰਨਾ ਸਾਡੇ, ਫਿਰ ਇੱਥੇ ਇੱਕ ਬਿੰਦੂ ਲੈ ਲਾਂਗੇ ਜੀ ਬਾਹਰਲੇ ਪਾਸੇ, ਕਿਉਂਕਿ ਘੇਰ ਦਾ ਬਣਾਉਣਾ। ਜਿੰਨਾ ਆਹ ਸੀ ਅਰਧ ਵਿਆਸ ਆ, ਉਹਨਾਂ ਚੱਕਰ ਦੇ ਬਾਹਰ ਜਿਹੜਾ ਜੀ ਬਿੰਦੂ ਦਿੱਤਾ ਹੋਇਆ ਉਸ ਤੋਂ ਐਚ ਕੱਟ ਲਾਂਗੇ। ਕੱਟਣਾ ਸਿਰਫ ਇੱਥੇ ਤੱਕ। ਆਹ ਵਾਲਾ ਅਰਧ ਵਿਆਸ ਜੀ ਐਚ ਦੇ ਬਰਾਬਰ ਆ, ਪਰ ਕੇਂਦਰ ਡੀ ਮੰਨ ਕੇ ਫਿਰ ਐਚ ਦੀ ਚਾਪ ਇੱਥੇ ਲੈ ਕੇ ਆਉਣੀ ਆ, ਉਹ ਆ ਜਾਣਾ, ਉਹ ਤੇ ਪ੍ਰਕਾਰ ਰੱਖਣੀ ਆ। ਜਿੰਨਾ ਆਹ ਅਰਧ ਵਿਆਸ ਆ ਚੱਕਰ ਲਾ ਲਓ।